दीपिका गुप्ता ਕਿਥੇ ਹੈ ਅਮਰਿੰਦਰ ਸ਼ਾਟਾ ਜੋਗ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪੇਕੇ ਘਰ ਰੈਰੀ ਸਿੰਘੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਟਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਮिक्की ਇਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨੈਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸਪ੍ਰਿਤ ਕੋਨਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਠ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰਕ ਰਖਵਾਇਆ ਹੋਇਆ ਵਾ ਤੇ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਪਰੁੱਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲਾਂ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਇਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ बार-बार ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ AC ਵੀ ਲੈ ਕੇ ਗਈ ਆ ਸਾਡੇ ਦੋ AC ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ LCD ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ ਜਾ ਰਹੀ ਦਿਨਾਂ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਕਿੱਥੇ ਜਾਵਾ ਮੈਨੂੰ ਵਾਰ ਵਾਰ ਕਹਿੰਗੇ ਸਰ ਮੇਰੇ ਪਹਿਲਾਂ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਨੂੰ ਨਿਡਰਤਾਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੋਣਾ ਤੁਸੀਂ ਇੱਥੋਂ ਚਲ ਜਾਓ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਜਾਰੇ ਸੀਗੇ ਜਦੋਂ ਮੇਰੇ ਸੋਹਣੇ ਦਤ ਤੋਗੀਦ ਮੇਰੇ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਕਿ ਕੱਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਅਤੇ ਮੈਂ ਇਹ ਸੋਚ ਰਹਾ ਮੈਨੂੰ ਤੁੱਕਨ ਨਹੀਂ ਦੇ ਰਹੀ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੇ ਮੈਨੂੰ ਸ਼ਰਟ ਚੌਂਗ ਜਾਣੀ ਆ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈtheta ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਕਹਿੰਦੇ ਸ਼ਰਟ ਚੌਂਗ ਜਾਓ ਅੰਦੀ ਸਿਰ ਮੇਕਿਆ ਸੀ ਘਰ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਇਨਸਾਫ ਨਹੀਂ ਮਿਲਨੇ ਤਾਂ ਸਭ ਤੋਂ ਵੱਡਾ ਲਾਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਨਹੀਂ ਰਹੇ ਸੀ ਕਿ ਸਤ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿਸ ਕਿ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਬਸ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਨ ਨੂੰ ਮਿਲ ਜੇ ਮੈਂ ਪੇਕਾ ਕਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਉਂਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾ ਦਈਆ ਤੇ ਮੈਂ ਉਹਨਾਂ ਨੂੰ ਫੋੜ ਕੀ ਮੈਂ ਕਿਹਾ ਦੀਦੀ ਤੇ ਸੱਚੀ ਮੇਰੇ ਹਸਬੰਦ ਦੀ ਡੈਥ ਹੋ ਗਈ ਹੈ ਤੇ ਦੀਦੀ ਕਹਿੰਦੇ ਕਿ ਤੇਰੇ ਆ ਕੇ ਵੇਖ ਤੇ ਮੈਂ ਤੋ ਮੇਰੇ ਭਰਾ ਨੂੰ ਖਾਂਗੀ ਐ ਐਦਾ ਬੋਲੀ ਗਿਆ ਫਿਰ ਮੈਂ ਫੋਨ ਕੱਟ ਦਿੱਤਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਹੈ ਮੈਂ ਕਹਾਂ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਈਓ ਮੇਰਾ ਸੁਨੀਤਾ ਨਾਮ ਹੈ ਕੀ ਲੱਗਦੀ ਤੁਹਾਡੀ ਮੇਰੀ ਬੇਟੀ ਲੱਗਦੀ ਹੈ ਕੀ ਗੱਲ ਹੋਈ ਹੈ ਜੀ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਆ ਉਹ ਸੱਸ ਤੇ ਨਾਨਾ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਜਾ ਬਾਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜ਼ੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਇਲਾਜ ਕਰਨ ਤੋਂ ਵੀ ਰੋਕਦਿਆਂ ਅਸੀਂ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫੇਰ ਵੀ ਜਨਾਨੀ ਤੇ ਕਹਿਣ ਤੇ ਇਹ ਬੱਬਲ لال ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੁਈ ਖਾਧੀ ਆ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮੈਂ 12 ਫਰਵਰੀ ਤੋਂ ਇਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸਾਡਾ ਹਸਪੀਟਲ ਉੱਥੇ ਨਾਲ ਰਹੇ ਤੇ ਫਿਰ ਜਦੋਂ ਬੱਚਾ ਆ ਤਾਂ ਅਸੀਂ ਘਰ ਉਹਨਾਂ ਨੂੰ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਸੀ ਉਹਨੂੰ ਆਪਣੇ ਘਰ ਲੈ ਆਏ ਆ ਘਰ ਲਿਆਉਣ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦ ਦੀ ਡੈਥ ਹੋ ਗਈ ਹੈ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰਾਥਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਾਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕਿ ਉਹ ਇਦਾਂ ਦੀ ਹਰਕਤ ਕਰ ਹੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਨ ਦੇ ਜੋ ਜੇ ਵਿੱਚ ਸਲਫਾਸ ਦੀ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਪਹਿਨ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਕਿ ਉਹ ਨਹੀਂ ਰੋਕਿਆ ਤੇ ਸਾਨੂੰ ਇਨਸਾਫ ਦੋਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰ ਹੁਣ ਇਹਨਾਂ ਨੇ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਨੇ ਤੁਹਾਡੀਆਂ ਹਾਂਜੀ ਇਹੀ ਮੰਗ ਕਰਦੇ ਆਂ ਵੀ ਕੁੜੀ ਤਾਂ ਮੇਰੇ ਕੋਲ ਸੀ ਤਾਂ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਇਹ ਰਾਸਪੜ ਕਰਦੇ ਸੀ ਕਹਿੰਦੇ ਲੜਦਾ ਸੀ ਹਸਪਤਲ ਦੋਵੇਂ ਜੀ ਕਰਦੇ ਲੜਦੇ ਸੀ ਬਹੁਤ ਘੱਟ ਸੀ ਜਿੱਦਾਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਆ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈਆਂ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਿੱਦਾਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਸਾਡੀ ਇਹ ਮੰਗ ਹੈ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਸਰ ਕੀ ਇਹ ਜੀ ਮੰਗ ਲਾਇਆ ਜੀ ਇੱਥੇ ਇੱਕ ਸੜਕ ਨੂੰ ਨਾ ਦੋਨਾਂ ਧਿਰਾਂ ਲੋਨ ਤਰਖਾਸਤ ਆਈ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰੋਪਰਟੀ ਤੋਂ ਲੈ ਕੇ ਮੇਰੇ ਨਾਲ ਤੱਕਾ ਕਰ ਰਹੀ ਹੈ ਜਿੱਦੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੋਸ ਹੈ ਤੇ ਇਹ ਦਰਖਾਸਤਾਂ ਦੋਵਾਂ ਧਿਰਾਂ ਨਾਲ ਸੁਣਾਈ ਕਰ ਰਹੇ ਨੇ ਘਰ ਦੇ ਬਾਹਰ ਵਾਲੇ ਵੀ ਗੱਲ ਕੀਤੀ ਸੀ ਮੇਰੇ ਨੂੰ ਘਰੇ ਪ੍ਰੌਪਰਟੀ ਦੇ ਲੈ ਕੇ ਡਿਸਪੂਟ ਹੈ ਜੀ ਦੋਵਾਂ ਪਤਰਾਂ ਦਾ ਦੋਵੇਂ ਇੱਕ ਦੂਜੇ ਤੇ ਦੋਸ਼ ਲਾ ਰਹੇ